ਇਸ ਸਮੇਂ ਆਪਾਂ ਵੱਡੀ ਖਬਰ ਦਾ ਰੁਖ ਕਰਦੇ ਹਾਂ। ਵੱਡੀ ਖਬਰ ਜੁੜੀ ਆ ਉਹਨਾਂ ਸਿੰਘਾਂ ਦੇ ਨਾਲ ਜਿਨ੍ਹਾਂ ਨੇ ਕਤਰਾ ਕਤਰਾ ਕੌਮ ਦੀ ਖਾਤਰ ਆਪਣਾ ਬਹਾ ਦਿੱਤਾ, ਜਾਨ ਨਿਛਾਵਰ ਕਰ ਦਿੱਤੀ, ਪਰ ਏਨ ਨਹੀਂ ਮੰਨੀ। ਗੱਲ ਕਰਦੇ ਅੱਜ ਆਪਾਂ ਭਾਈ ਬਲਵੰਤ ਸਿੰਘ ਰਾਜੋਆਣੇ ਦੀ। ਉਹਨਾਂ ਦੀ ਅੱਜ ਜਿਹੜੀ ਸੁਪਰੀਮ ਕੋਰਟ ਦੇ ਵਿੱਚ ਪੇਸ਼ੀ ਸੀ, ਉਹਨਾਂ ਨੇ ਕੀਤਾ ਕੀ ਸੀ ਇਹ ਤਾਂ ਤੁਹਾਨੂੰ ਸਾਰਿਆਂ ਨੂੰ ਲਗਭਗ ਪਤਾ, ਤੇ ਆਪਾਂ ਥੋੜ੍ਹੀ ਪਿੱਛੇ ਝਾਤ ਮਾਰਦੇ ਹਾਂ, ਫਿਰ ਆਪਾਂ ਅਗਲੀ ਗੱਲਬਾਤ ਕਰਦੇ ਹਾਂ ਕਿ ਸੁਪਰੀਮ ਕੋਰਟ ਵੱਲੋਂ ਕਦੋਂ ਉਹਨਾਂ ਨੂੰ ਪੇਸ਼ੀ ਆਪਣਾ ਫਾਂਸੀ ਦੇਣ ਦੀ ਜਿਹੜੀ ਗੁਜ਼ਾਰਿਸ਼ ਆ ਜਿਹੜੀ ਉਹ ਕੇਂਦਰ ਸਰਕਾਰ ਨੂੰ ਕੀਤੀ ਗਈ ਆ। ਜੇਕਰ ਕੇਂਦਰ ਸਰਕਾਰ ਉਹ 'ਤੇ ਕਹਿੰਦੇ ਰਹਿਮ ਦੀ ਅਪੀਲ ਨਹੀਂ ਕਰ ਸਕਦੀ ਤਾਂ ਫਿਰ ਇਹਨੂੰ ਸੁਪਰੀਮ ਕੋਰਟ ਖੁਦ ਜਿਹੜੀ ਫਾਂਸੀ ਉੱਤੇ ਜਿਹੜਾ ਲਟਕਾਇਆ ਜਾਊਗਾ। ਇਹ ਗੱਲ ਅੱਜ ਸੁਪਰੀਮ ਕੋਰਟ ਦੇ ਜਿਹੜੇ ਜੱਜ ਸਾਹਿਬਾਨ ਨੇ ਉਹਨਾਂ ਨੇ ਗੱਲ ਕਹੀ ਆ। ਤੁਹਾਨੂੰ ਦੱਸ ਦਈਏ ਕਿ ਉੱਨੀ ਸੌ ਪਚਾਨਵੇਂ ਦੇ ਵਿੱਚ ਉਸ ਤੋਂ ਪਹਿਲਾਂ ਜਿਹੜਾ ਕਿ ਇੱਕ ਨੱਬੇ ਦਾ ਦੌਰ ਚੱਲਿਆ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਜਿਨ੍ਹਾਂ ਦੇ ਵਿੱਚ ਅੱਜ ਬਹੁਤ ਬੁੱਚੜ ਪੁਲਿਸ ਅਫਸਰਾਂ ਨੂੰ ਸਜ਼ਾਵਾਂ ਹੋ ਰਹੀਆਂ ਨੇ, ਜਿਨ੍ਹਾਂ ਨੇ ਘਰਾਂ ਦੇ ਵਿੱਚੋਂ ਚੱਕ ਚੱਕ ਕੇ ਮੁੰਡਿਆਂ ਨੂੰ ਕੋਹ ਕੋਹ ਕੇ ਮਾਰਨਾ ਸ਼ੁਰੂ ਕਰ ਦਿੱਤਾ ਸੀ, ਘਰਾਂ ਦੇ ਘਰ ਖਾਲੀ ਕਰ ਦਿੱਤੇ ਸੀ। ਕਈ ਇਹੋ ਜਿਹੇ ਜ਼ਿਲ੍ਹੇ ਆ ਜਾਂ ਆਪਾਂ ਕਹਿ ਦਈਏ ਕਿ ਇਹੋ ਜਿਹੀਆਂ ਜਿਹੜੀਆਂ ਸਟੇਟਾਂ ਨੇ, ਆਪਾਂ ਪੰਜਾਬ ਦੇ ਵਿੱਚ ਇਹੋ ਜਿਹੇ ਜਾਂ ਮਾਝਾ ਮਾਲਵਾ ਦੁਆਬਾ ਦੇ ਵਿੱਚ ਕਈ ਕਈ ਇਹੋ ਜਿਹੇ ਜ਼ਿਲ੍ਹੇ ਨੇ ਜਿੱਥੇ ਪੰਜ ਪੰਜ ਸੱਤ ਪੰਜ ਸੱਤ ਸੱਤ ਸਾਲ ਜਿਹੜੀਆਂ ਉਹ ਜੰਜਾਂ ਨਹੀਂ ਚੜ੍ਹੀਆਂ, ਕਿਉਂਕਿ ਉੱਥੇ ਜਿਹੜੇ ਨੌਜਵਾਨ ਸੀ, ਇੱਕ ਪੀੜ੍ਹੀ ਸੀ, ਉਹ ਖਤਮ ਕਰ ਦਿੱਤੀ ਕੇ ਪੀ ਐਸ ਗਿੱਲ ਬੁੱਚੜਨ ਤੇ ਸਵਰਨ ਘੋਟਣੇ ਵਰਗੇ, ਜਿਸ ਤਰ੍ਹਾਂ ਹੁਣ ਸੂਬਾ ਸਰਹੰਦ ਹੋਇਆ। ਇਸ ਤੋਂ ਇਲਾਵਾ ਪਤਾ ਨਹੀਂ ਕਿੰਨੇ ਕੁ ਬੁੱਚੜ ਅਫਸਰਾਂ ਨੇ ਜਿਹੜਾ ਚੁਣ ਚੁਣ ਕੇ ਨੌਜਵਾਨਾਂ ਨੂੰ ਮਾਰਿਆ। ਉਹਦੇ ਤਹਿਤ ਫਿਰ ਇੱਕ ਵਿਉਂਤਬੰਦੀ ਬਣਾਈ ਗਈ ਆ। ਭਾਈ ਜਗਤਾਰ ਸਿੰਘ ਹਵਾਰਾ, ਭਾਈ ਬਲਵੰਤ ਸਿੰਘ ਰਾਜੋਆਣਾ, ਭਾਈ ਪਰਮਜੀਤ ਸਿੰਘ ਭਿਉਰਾ, ਭਾਈ ਜਗਤਾਰ ਸਿੰਘ ਤਾਰਾ, ਜਾਣੀ ਕਿ ਭਾਈ ਦਿਲਾਵਰ ਸਿੰਘ, ਜਾਣੀ ਕਿ ਕਰੀਬ ਬਾਰਾਂ ਦੇ ਸਿੰਘ ਦੱਸੇ ਜਾ ਰਹੇ ਆ ਇਸ ਕੇਸ ਦੇ ਵਿੱਚ, ਜਿਨ੍ਹਾਂ ਨੂੰ ਤਾਂ ਜਿਹੜੀ ਕਿ ਕੁਝ ਨੂੰ ਉਮਰ ਕੈਦ ਹੋ ਗਈ ਤੇ ਭਾਈ ਦਿਲਾਵਰ ਸਿੰਘ ਦਾ ਜਿਹੜਾ ਕਿ ਉਦੋਂ ਬੇਅੰਤਾ ਜਿਹੜਾ ਮੁੱਖ ਮੰਤਰੀ ਸੀ, ਪੰਜਾਬ ਦਾ ਮੁੱਖ ਮੰਤਰੀ ਬੇਅੰਤ ਸਿੰਘ ਸੀ, ਜਿਹੜਾ ਕਿ ਉੱਨੀ ਸੌ ਪਚਾਨਵੇਂ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਜਿਹੜਾ ਮਨੁੱਖੀ ਬੰਬ ਵਰ ਕੇ ਉਹਨੇ ਬੰਬ ਦੇ ਨਾਲ ਉਡਾ ਦਿੱਤਾ ਸੀ ਤੇ ਦੋਸ਼ ਲੱਗਿਆ ਸੀ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਉਸੇ ਕੇਸ ਦੇ ਵਿੱਚ ਜਿਹੜਾ ਕਿ ਅਜੇ ਤੱਕ ਫਾਂਸੀ ਦੀ ਸਜ਼ਾ ਜਿਹੜੀ ਉਹ ਭੋਗ ਰਹੇ ਆ। ਭਾਈ ਜਗਤਾਰ ਸਿੰਘ ਹਵਾਰਾ ਉਹਨੇ ਪਟੀਸ਼ਨ ਪਾਈ ਤੇ ਉਹਨਾਂ ਨੂੰ ਜਿਹੜੀ ਉਮਰ ਕੈਦ ਹੋ ਗਈ। ਇਸ ਤਰ੍ਹਾਂ ਹੀ ਭਾਈ ਜਗਤਾਰ ਸਿੰਘ ਤਾਰੇ ਨੂੰ ਉਮਰ ਕੈਦ ਹੋ ਗਈ, ਬਾਕੀ ਸਿੰਘਾਂ ਨੂੰ ਵੀ ਉਮਰ ਕੈਦ ਹੋ ਗਈ ਤੇ ਇਕੱਲੇ ਭਾਈ ਬਲਵੰਤ ਸਿੰਘ ਰਾਜੋਆਣੇ ਨੇ ਕੋਈ ਵਕੀਲ ਨਹੀਂ ਕੀਤਾ। ਉਹਨਾਂ ਨੇ ਕਿਹਾ ਕਿ ਮੈਂ ਇਸ ਸਿਸਟਮ ਤੇ ਕੋਈ ਮੈਨੂੰ ਭਰੋਸਾ ਨਹੀਂ ਕਿ ਮੈਂ ਕੋਈ ਵਕੀਲ ਨਹੀਂ ਕਰਦਾ, ਤਾਂ ਉਹਨਾਂ ਨੂੰ ਜਿਹੜੀ ਕਿ ਫਾਂਸੀ ਦੀ ਸਜ਼ਾ ਸੀਬੀਆਈ ਕੋਰਟ ਦੇ ਵੱਲੋਂ ਦੋ ਹਜ਼ਾਰ ਸੱਤ ਦੇ ਵਿੱਚ ਸੁਣਾਈ ਗਈ ਸੀ। ਤਾਂ ਦੋ ਹਜ਼ਾਰ ਬਾਰਾਂ ਜਾਣੀ ਕਿ ਇਕੱਤੀ ਮਾਰਚ ਦੋ ਹਜ਼ਾਰ ਬਾਰਾਂ ਨੂੰ ਜਿਹੜੀ ਫਾਂਸੀ ਦਾ ਜਿਹੜਾ ਐਲਾਨ ਕਰ ਦਿੱਤਾ ਸੀ ਕਿ ਫਾਂਸੀ ਦਿੱਤੀ ਜਾਵੇਗੀ ਇਕੱਤੀ ਮਾਰਚ ਦੋ ਹਜ਼ਾਰ ਬਾਰਾਂ ਨੂੰ ਪਰ ਸਿੱਖ ਜਥੇਬੰਦੀਆਂ ਨੇ ਇੱਕ ਵੱਡਾ ਰੋਲ ਅਦਾ ਕੀਤਾ ਤੇ ਸ਼੍ਰੋਮਣੀ ਕਮੇਟੀ ਵੱਲੋਂ ਇੱਕ ਮੁਹਿੰਮ ਚਲਾਈ ਗਈ ਤੇ ਸਿੱਖ ਕੌਮ ਸਾਰੀ ਜਿਹੜੀ ਖੜੀ ਹੋ ਉੱਠੀ। ਤਾਂ ਫਿਰ ਉਸੇ ਟਾਈਮ ਜਿਹੜਾ ਰਾਸ਼ਟਰਪਤੀ ਨੂੰ ਅਠਾਈ ਮਾਰਚ ਦੋ ਹਜ਼ਾਰ ਬਾਰਾਂ ਨੂੰ, ਜਾਣੀ ਕਿ ਐਨ ਮੌਕੇ ਤਿੰਨ ਚਾਰ ਦਿਨ ਪਹਿਲਾਂ ਜਿਹੜੀ ਫਾਂਸੀ ਦੇ ਉੱਤੇ ਰੋਕ ਲਗਾ ਦਿੱਤੀ ਆ, ਜਿਹੜੀ ਕਿ ਉਹ ਰੋਕ ਲਗਾਤਾਰ ਜਿਹੜੀ ਲੱਗੀ ਹੋਈ ਆ। ਬਾਰਾਂ ਤੇ ਤੇਰਾਂ ਸਾਲ ਹੋ ਗਏ ਜਿਹੜਾ ਭਾਈ ਬਲਵੰਤ ਸਿੰਘ ਰਾਜੋਆਣਾ ਚੱਕੀਆਂ ਦੇ ਵਿੱਚ ਪਿਸ ਰਿਹਾ ਹੈਗਾ। ਉਹਨਾਂ ਵੱਲੋਂ, ਭਾਈ ਬਲਵੰਤ ਸਿੰਘ ਰਾਜੋਆਣਾ ਵੱਲੋਂ ਕਈ ਵਾਰ ਜਿਹੜੀ ਭੁੱਖ ਹੜਤਾਲ ਵੀ ਰੱਖੀ ਗਈ ਕਿ ਭਾਈ ਮੇਰਾ ਇਹਦਾ ਕੁਛ ਕਰੋ, ਜਾਂ ਤਾਂ ਮੈਨੂੰ ਫਾਂਸੀ ਦੇ ਦਿਓ ਜਾਂ ਆਪਦਾ ਜਿਹੜਾ ਕੋਈ ਤੁਹਾਡੀ ਰਹਿਮ ਦੀ ਅਪੀਲ ਆ ਉਹਨੂੰ, ਜਾਂ ਮੇਰੀ ਉਮਰ ਕੈਦ ਦੇ ਵਿੱਚ ਜੋ ਵੀ ਤੁਹਾਡੋਂ ਕੁਝ ਬਣਦਾ ਉਹ ਕੁਝ ਕਰੋ। ਭਾਈ ਬਲਵੰਤ ਸਿੰਘ ਰਾਜੋਆਣਾ ਦੇ ਮਾਮਲੇ ਵਿੱਚ ਸ਼੍ਰੋਮਣੀ ਕਮੇਟੀ ਵੱਲੋਂ ਵੀ ਕਈ ਵਾਰੀ ਜਿਹੜੀਆਂ ਅਪੀਲਾਂ ਦਲੀਲਾਂ ਕੀਤੀਆਂ ਗਈਆਂ, ਪਰ ਦੁੱਖ ਦੀ ਗੱਲ ਇਹ ਆ ਕਿ ਜਦੋਂ ਸਰਕਾਰਾਂ ਪਾਵਰ ਦੇ ਵਿੱਚ ਹੁੰਦੀਆਂ ਸੀ ਉਦੋਂ ਕੁਝ ਨਹੀਂ ਕੀਤਾ ਗਿਆ। ਦਸ ਸਾਲ ਸਰਕਾਰ ਰਹੀ ਆ ਬਾਦਲ ਕਿਆਂ ਦੀ, ਤੇ ਉਦੋਂ ਉਹਨਾਂ ਨੇ ਕਿਉਂ ਨਹੀਂ ਜਿਹੜਾ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਨੂੰ ਜਿਹੜਾ ਮਾਫ ਕਰਾਇਆ? ਕਿਉਂਕਿ ਇਹਨਾਂ ਦੀ ਸਾਰੇ ਜਿਹੜੀ ਕਿ ਪ੍ਰਧਾਨ ਮੰਤਰੀ ਦੇ ਨਾਲ, ਗ੍ਰਹਿ ਮੰਤਰੀ ਦੇ ਨਾਲ, ਰਾਸ਼ਟਰਪਤੀ ਨਾਲ ਨੇੜਤਾ ਸੀ, ਉਦੋਂ ਚੁੱਪ ਰਹੇ, ਦਸ ਸਾਲ ਚੁੱਪ ਰਹੇ ਤੇ ਅੱਜ ਫੇਰ ਇਹ ਕੂਕ ਰਹੇ ਆ। ਹੁਣ ਸੁਪਰੀਮ ਕੋਰਟ ਨੇ ਸਿੱਧਾ ਇਹ ਕਹਿ ਦਿੱਤਾ ਕਿ ਜੇਕਰ ਪੰਦਰਾਂ ਅਕਤੂਬਰ ਨੂੰ ਕੋਈ ਵੀ ਜੇਕਰ ਰਹਿਮ ਦੀ ਅਪੀਲ ਕੇਂਦਰ ਸਰਕਾਰ ਨਹੀਂ ਕਰਦੀ ਤਾਂ ਅਸੀਂ ਪੰਦਰਾਂ ਅਕਤੂਬਰ ਨੂੰ ਜਿਹੜੀ ਕਿ ਕੋਈ ਵੱਡਾ ਡਿਸੀਜਨ ਲੈ ਸਕਾਂਗੇ। ਉਹਨਾਂ ਦਾ ਕਹਿਣ ਦਾ ਭਾਵ ਕਿ ਜਿਹੜੀ ਫਾਂਸੀ ਦੀ ਜਿਹੜੀ ਸਜ਼ਾ ਗੀ ਉਹਨੂੰ ਬਰਕਰਾਰ ਰੱਖਿਆ ਹੋਇਆ। ਸੁਪਰੀਮ ਕੋਰਟ ਕਹਿੰਦੀ ਅਸੀਂ ਕੋਈ ਰੋਕ ਨਹੀਂ ਲਾਈ ਹੋਈ, ਤਾਂ ਉਹਨਾਂ ਨੇ ਸਿੱਧੇ ਲਫ਼ਜ਼ਾਂ ਦੇ ਵਿੱਚ ਇਹ ਕਿਹਾ ਕਿ ਅਸੀਂ ਫਾਂਸੀ ਇਹਨੂੰ ਜਿਹੜਾ ਦੇਣ ਦਾ ਐਲਾਨ ਕਰਾਂਗੇ। ਦੁਬਾਰਾ ਤੁਹਾਨੂੰ ਫੇਰ ਦੱਸ ਦਈਏ ਕਿ ਭਾਈ ਬਲਵੰਤ ਸਿੰਘ ਰਾਜੋਆਣਾ, ਜਿਨ੍ਹਾਂ ਦੀ ਕਿ ਅੱਜ ਸੁਪਰੀਮ ਕੋਰਟ ਦੇ ਵਿੱਚ ਪੇਸ਼ੀ ਸੀ, ਉਹਨਾਂ ਨੂੰ ਜਿਹੜਾ ਕਿ ਹੁਣ ਪੰਦਰਾਂ ਅਕਤੂਬਰ ਤੇ ਪੇਸ਼ੀ ਪਾ ਦਿੱਤੀ ਆ। ਸਿੱਧਾ ਲਫ਼ਜ਼ਾਂ ਦੇ ਵਿੱਚ ਸੁਪਰੀਮ ਕੋਰਟ ਦੇ ਜੱਜ ਸਾਹਿਬ ਵੱਲੋਂ ਇਹ ਗੱਲ ਕਹੀ ਗਈ ਆ ਕਿ ਜੇਕਰ ਕੇਂਦਰ ਸਰਕਾਰ ਰਹਿਮ ਦੀ ਅਪੀਲ ਨਹੀਂ ਕਰ ਸਕਦੀ ਤਾਂ ਫਿਰ ਇੰਨਾ ਟਾਈਮ ਫਾਂਸੀ ਨੂੰ ਜਿਹੜਾ ਕਿਉਂ ਲਟਕਾਇਆ, ਫਾਂਸੀ ਕਿਉਂ ਨਹੀਂ ਦਿੱਤੀ ਗਈ? ਜਾਣੀ ਕਿ ਹੁਣ ਸਿੱਖ ਕੌਮ ਦੇ ਉੱਪਰ ਦੁੱਖਾਂ ਦਾ ਪਹਾੜ ਟੁੱਟ ਟੁੱਟ ਸਕਦਾ ਗਾ, ਕਿਉਂਕਿ ਲਗਾਤਾਰ ਜਿਹੜੀ ਕਿ ਕੇਂਦਰ ਸਰਕਾਰ ਸਿੱਖਾਂ ਦੇ ਨਾਲ, ਖਾਸ ਕਰਕੇ ਘੱਟ ਗਿਣਤੀਆਂ ਦੇ ਨਾਲ ਜਿਹੜਾ ਵਿਤਕਰਾ ਕਰਦੀ ਆ ਰਹੀ ਆ। ਤੇ ਜਿਹੜੇ ਕਿ ਰਾਜੀਵ ਗਾਂਧੀ ਨੂੰ ਮਾਰਨ ਵਾਲੇ ਸੀ ਉਹ ਜਿਹੜਾ ਉਹ ਬਰੀ ਹੋ ਗਏ ਨੇ, ਬਰੀ ਹੋ ਕੇ ਆਪਣੇ ਘਰਾਂ ਨੂੰ ਪਹੁੰਚ ਗਏ, ਪਰ ਸਿੱਖਾਂ ਨੂੰ ਜਿਹੜਾ ਕਿ ਪਰੋਲ ਤੇ ਵੀ ਨਹੀਂ ਛੱਡਿਆ ਜਾ ਰਿਹਾ। ਭਾਈ ਬਲਵੰਤ ਸਿੰਘ ਦੇ ਰਾਜੋਆਣੇ ਦੀ ਫਾਂਸੀ ਦੀ ਜਿਹੜੀ ਸਜ਼ਾ ਬਰਕਰਾਰ ਆ। ਲਗਾਤਾਰ ਉਹ ਬਾਰਾਂ ਤੇਰਾਂ ਸਾਲਾਂ ਤੋਂ ਜਿਹੜਾ ਚੱਕੀਆਂ ਦੇ ਵਿੱਚ ਪਿਸ ਰਹੇ ਨੇ ਤੇ ਉਹਨਾਂ ਵੱਲੋਂ ਕਈ ਵਾਰੀ ਭੁੱਖ ਹੜਤਾਲ ਵੀ ਕੀਤੀ ਗਈ ਅਤੇ ਕਈ ਵਾਰੀ ਸ਼੍ਰੋਮਣੀ ਕਮੇਟੀ ਨੂੰ ਲੈਟਰ ਵੀ ਲਿਖਿਆ ਗਿਆ ਕਿ ਭਾਈ ਮੇਰਾ ਇਹਦਾ ਜਿਹੜਾ ਜਾਂ ਤਾਂ ਮੈਨੂੰ ਫਾਂਸੀ ਦਿਓ ਜਾਂ ਇਹ ਤੇ ਕੋਈ ਹੋਰ ਗੌਰ ਕਰੋ। ਜੋ ਅੱਜ ਸੁਪਰੀਮ ਕੋਰਟ ਦੇ ਵਿੱਚ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਨੂੰ ਲੈ ਕੇ ਜਿਹੜਾ ਤਰੀਕ ਭੁਗਤੀ ਭਾਈ ਬਲਵੰਤ ਸਿੰਘ ਰਾਜੋਆਣਾ ਵੱਲੋਂ, ਤੇ ਉੱਥੇ ਜਿਹੜਾ ਸਿੱਧਾ ਲਫ਼ਜ਼ਾਂ ਦੇ ਵਿੱਚ ਸੁਪਰੀਮ ਕੋਰਟ ਦੇ ਜੱਜ ਸਾਹਿਬ ਵੱਲੋਂ ਕਿਹਾ ਗਿਆ ਕਿ ਜਾਂ ਤਾਂ ਪੰਦਰਾਂ ਅਕਤੂਬਰ ਤੋਂ ਪਹਿਲਾਂ ਪਹਿਲਾਂ ਕੋਈ ਫੈਸਲਾ ਕਰ ਲਓ, ਨਹੀਂ ਤਾਂ ਫਿਰ ਸੁਪਰੀਮ ਕੋਰਟ ਆ ਜਿਹੜੀ ਪੰਦਰਾਂ ਅਕਤੂਬਰ ਨੂੰ ਜਿਹੜਾ ਫੈਸਲਾ ਸੁਣਾਊਗੀ। ਜਾਣੀ ਕਿ ਇੱਕ ਦੁਬਾਰੇ ਲੱਗਦਾ ਕਿ ਸਿੱਖ ਕੌਮ ਦੇ ਜਿਹੜਾ ਰੋਹ ਜਾਗੂਗਾ, ਜਾਂ ਫਿਰ ਦੇਖਦੇ ਆ ਕਿ ਕੇਂਦਰ ਇਹਦੇ ਉੱਤੇ ਕੋਈ ਆਪਣਾ ਜ਼ਰੂਰ ਰਹਿਮ ਦੀ ਕੋਈ ਅ, ਅਪੀਲ ਕਰਦੀ ਆ। ਤਾਂ ਅਗਲੀ ਖਬਰ ਤੱਕ ਬਣੇ ਰਹੋ ਤੇ ਤੁਸੀਂ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਤੇ ਆਪਣੇ ਕਮੈਂਟ ਜ਼ਰੂਰ ਲਿਖਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।